ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਸ ਪੋਹ ਚੌਵੀ December ਸਫਰ-ਏ-ਸ਼ਹਾਦਤ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਕੱਲ ਆਪਾਂ ਨੌਂ ਪੋਹ ਦਾ ਇਤਿਹਾਸ ਤੁਹਾਡੇ ਸਾਹਮਣੇ ਰੱਖਿਆ ਸੀ ਤੇ ਅੱਜ ਆਪਾਂ ਦਸ ਪੋਹ ਦਾ ਇਤਿਹਾਸ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਅੱਜ ਦਾ ਇਤਿਹਾਸ ਹੈ ਜਿਹੜਾ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਬਹੱਤਰ ਘੰਟੇ ਜੰਗ ਚੱਲੀ, ਉਸ ਤੋਂ ਜੇ ਮੈਂ ਪਹਿਲਾਂ ਦੀ ਗੱਲ ਕਰਾਂ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੇ ਹੁਕਮ ਮੰਨ ਕੇ ਭਾਈ ਸੰਤ ਸਿੰਘ ਨੂੰ ਕਲਗੀ ਚੋਲਾ ਪਹਿਨਾ ਕੇ ਤੇ ਕੱਚੀ ਗੜ੍ਹੀ, ਚਮਕੌਰ ਦੀ ਗੜ੍ਹੀ ਛੱਡ ਕੇ, ਜਦੋਂ ਲਲਕਾਰ ਕੇ ਮੁਗਲ ਫੌਜਾਂ ਨੂੰ ਲਲਕਾਰਿਆ ਤੇ ਕੱਚੀ ਗੜ੍ਹੀ ਛੱਡ ਕੇ ਚਲੇ ਗਏ, ਤੇ ਜਿਹੜੇ ਸਿੰਘ ਸੀਗੇ ਬਚ ਗਏ, ਜਿਹੜੇ ਬਚੇ ਸਿੰਘ ਸੀ, ਉਹਨਾਂ ਨੇ ਮੁਗਲ ਫੌਜਾਂ ਦੇ ਨਾਲ ਜੰਗ ਲੜੀ। ਜੰਗ ਲੜਨ ਤੋਂ ਬਾਅਦ ਸ਼ਹੀਦੀ ਪ੍ਰਾਪਤ ਕੀਤੀ। ਇਤਿਹਾਸਕਾਰ ਇਹ ਕਹਿੰਦੇ ਨੇ, ਜਦੋਂ ਜੰਗ ਖਤਮ ਹੁੰਦੀ ਆ ਤੇ ਭਾਈ ਸੰਤ ਸਿੰਘ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮਝ ਕੇ ਮੁਗਲ ਫੌਜਾਂ ਨੇ ਲਾਗਲੇ ਲਾਗਲੇ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ ਉਹਦੇ ਉਹਨਾਂ ਦੇ ਪਰਿਵਾਰ ਨੂੰ ਵੀ ਸ਼ਹੀਦ ਕਰ ਦਿੱਤਾ। ਲਾਗਲੇ ਲਾਗਲੇ ਸਾਰੇ ਪਿੰਡਾਂ ਦੇ ਵਿੱਚ ਜਦੋਂ ਇਹ ਗੱਲ ਫੈਲੀ ਤਾਂ ਇੱਕ ਪਿੰਡ ਆਉਂਦਾ, ਚਮਕੌਰ ਸਾਹਿਬ ਦੇ ਲਾਗੇ ਪਿੰਡ ਹੈ, ਜਿਸ ਦਾ ਨਾਮ ਖਰੋੜ ਕੇ ਪਿੰਡ ਹੈ। ਖਰੋੜ ਪਿੰਡ ਦੀ ਰਹਿਣ ਵਾਲੀ ਸਿੱਖ ਧੀ ਬੀਬੀ ਹਰਸ਼ਰਨ ਕੌਰ, ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਆਪਣੀ ਮਾਤਾ ਜੀ ਕੋਲੋਂ ਆਗਿਆ ਲਈ ਤੇ ਮਾਤਾ ਜੀ ਨੇ ਉਹਨਾਂ ਨੂੰ ਇਹ ਗੱਲ ਕਿਹਾ ਕਹੀ ਕਿ ਮੁਗਲ ਫੌਜਾਂ ਦਾ ਬਹੁਤ ਵੱਡਾ ਪਹਿਰਾ ਤੇ ਤੁਸੀਂ ਕੱਚੀ ਗੜ੍ਹੀ ਦੇ ਵਿੱਚ ਕਿੱਦਾਂ ਜਾਓਗੇ? ਤੇ ਉਸ ਧੀ ਨੇ, ਉਸ ਸ਼ੇਰਨੀ ਨੇ ਇਹ ਗੱਲ ਕਹੀ ਕਿ ਗੁਰੂ ਗੋਬਿੰਦ ਸਿੰਘ ਜੀ ਮੇਰੇ ਨਾਲ ਨੇ, ਮੇਰੇ ਪਿਤਾ ਜੀ ਮੇਰੇ ਨਾਲ ਨੇ। ਤੇ ਮਾਤਾ ਜੀ ਨੇ ਉਹਨਾਂ ਨੂੰ ਜਾਣ ਦੀ ਆਗਿਆ ਦਿੱਤੀ। ਅਰਦਾਸ ਬੇਨਤੀ ਕਰਕੇ ਉਹ ਆਪਣੇ ਪਿੰਡ ਤੋਂ ਚਮਕੌਰ ਦੀ ਗੜ੍ਹੀ ਵੱਲ ਤੁਰੇ।
ਬਹੁਤ ਵੱਡਾ ਇਕੱਠ ਸੀ। ਉਸ ਇਕੱਠ ਨੂੰ ਚੀਰਦੇ ਹੋਏ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ। ਬੀਬੀ ਹਰਸ਼ਰਨ ਕੌਰ ਜਦੋਂ ਚਮਕੌਰ ਦੀ ਗੜ੍ਹੀ ਪਹੁੰਚ ਪਹੁੰਚਦੇ ਆ ਤੇ ਦੇਖਦੇ ਆ ਕਿ ਧਰਤੀ ਖੂਨ ਦੇ ਨਾਲ ਲਾਲ ਹੋਈ ਆ ਤੇ ਲਾਸ਼ਾਂ ਦੇ ਢੇਰ ਲੱਗੇ ਹੋਏ ਨੇ, ਤੇ ਲਾਸ਼ਾਂ ਦੇ ਢੇਰਾਂ ਦੇ ਵਿੱਚੋਂ ਜਿਹੜੇ ਸਿੰਘ ਸੀ ਦੀਆਂ ਜਿਹੜੀਆਂ ਲਾਸ਼ਾਂ ਸੀ, ਦੇਹਾਂ ਸੀ, ਉਹਨਾਂ ਨੂੰ ਇਕੱਠਿਆਂ ਕੀਤਾ ਇੱਕ ਜਗ੍ਹਾ ਤੇ। ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਉਹਨਾਂ ਦੀਆਂ ਜਿਹੜੀਆਂ ਦੇਹਾਂ ਸੀ ਉਹਨਾਂ ਨੂੰ ਇੱਕ ਥਾਂ ਤੇ ਇਕੱਠੇ ਕਰਕੇ ਇੱਕ ਅੰਗੀਠਾ ਤਿਆਰ ਕੀਤਾ ਤੇ ਸਿੱਖ ਰਹਿਤ ਮਰਿਆਦਾ ਅਨੁਸਾਰ ਉਹਨਾਂ ਦਾ ਅੰਗੀਠਾ ਤੇ ਉਹਨਾਂ ਦੀਆਂ ਦੇਹਾਂ ਨੂੰ ਬੜੇ ਅਦਬ ਪਿਆਰ ਨਾਲ, ਅਦਬ ਦੇ ਨਾਲ ਰੱਖ ਕੇ ਸਾਰੇ ਸਿੰਘਾਂ ਨੂੰ ਇੱਕ ਥਾਂ ਤੇ ਇਕੱਠਿਆਂ ਕਰਕੇ ਇੱਕ ਅੰਗੀਠਾ ਤਿਆਰ ਕੀਤਾ ਤੇ ਉਸ ਅੰਗੀਠੇ ਨੂੰ ਫਿਰ ਜੋ ਵੀ ਸਿੱਖ ਰਹਿਤ ਮਰਿਆਦਾ ਹੁੰਦੀ ਹੈ ਉਸ ਦੇ ਮੁਤਾਬਕ ਅੰਤਮ ਸੰਸਕਾਰ ਕੀਤਾ। ਦੱਸਿਆ ਜਾਂਦਾ ਹੈ ਜਦੋਂ ਅੰਤਮ ਸੰਸਕਾਰ ਕੀਤਾ ਤੇ ਅੱਗ ਦੀ ਬਹੁਤ ਵੱਡੀ ਜਿਹੜੀ ਹੈ ਲਾਟ ਬਲ ਉੱਠੀ, ਜਿਸ ਦੇ ਨਾਲ ਮੁਗਲ ਫੌਜਾਂ ਨੂੰ ਪਤਾ ਲੱਗ ਗਿਆ ਤੇ ਮੁਗਲ ਫੌਜ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਸਿੰਘਾਂ ਦੇ ਦਾ ਸੰਸਕਾਰ ਹੋ ਰਿਹਾ ਸੀ ਤੇ ਬੀਬੀ ਹਰਸ਼ਰਨ ਕੌਰ ਆਪਣੀ ਤਲਵਾਰ ਕੱਢ ਕੇ ਉਸ ਅੰਗੀਠੇ ਦੀ ਰਾਖੀ ਕਰ ਰਹੀ ਸੀ। ਜਦੋਂ ਮੁਗਲ ਫੌਜ ਉੱਥੇ ਪਹੁੰਚਦੀ ਆ ਤੇ ਉਹਨਾਂ ਦੀ ਜੰਗ ਸ਼ੁਰੂ ਹੁੰਦੀ ਆ ਤੇ ਬੀਬੀ ਜੀ ਕਈਆਂ ਦੇ ਸਿਰ ਧੜ ਤੋਂ ਅਲੱਗ ਕਰ ਦਿੰਦੇ ਨੇ ਤੇ ਕਈਆਂ ਨੂੰ ਜ਼ਖਮੀ ਕਰ ਦਿੰਦੇ ਨੇ। ਏਦਾਂ ਲੜਦੇ ਲੜਦੇ ਮੁਗਲ ਫੌਜਾਂ ਨੇ ਉਹਨਾਂ ਨੂੰ ਉਸੇ ਅੰਗੀਠੇ ਦੇ ਵਿੱਚ ਹੀ ਸੁੱਟ ਦਿੱਤਾ ਤੇ ਉਹ ਜਿਹੜੇ ਨੇ ਸ਼ਹੀਦ ਹੋ ਗਏ। ਦੱਸਿਆ ਜਾਂਦਾ ਹੈ ਕਿ ਚਮਕੌਰ ਦੀ ਜੰਗ ਦੇ ਵਿੱਚ ਸਭ ਤੋਂ ਅਖੀਰਲੀ ਸ਼ਹੀਦ ਸ਼ਹੀਦੀ ਹੋਈ ਸੀ ਬੀਬੀ ਹਰਸ਼ਰਨ ਕੌਰ ਦੀ। ਦੋਸਤੋ, ਉਸ ਤੋਂ ਉਪਰੰਤ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਦੂਜੇ ਪਾਸੇ ਅੱਜ ਦੀ ਰਾਤ ਜਿਹੜੀ ਹੈ, ਭਾਈ ਗੁਲਾਬ ਸਿੰਘ ਤੇ ਹੋਰ ਉਹਨਾਂ ਦੇ ਸਾਥੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਨੇ ਤੇ ਉਹਨਾਂ ਨੂੰ ਗਣੀ ਖਾਨ ਤੇ ਮਣੀ ਖਾਨ ਦੇ ਘਰ ਵਿੱਚ ਲੈ ਜਾਂਦੇ ਨੇ। ਤੇ ਦੂਜੇ ਪਾਸੇ ਮੋਰਿੰਡੇ ਦੀ ਜੇਲ੍ਹ ਦੇ ਵਿੱਚੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਹੈ। ਅੱਜ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ ਤੇ ਕੱਲ੍ਹ ਉਹਨਾਂ ਦੀ ਪਹਿਲੀ ਪੇਸ਼ੀ, ਯਾਨੀ ਕਿ ਕ- ਸੂਬੇ ਦੀ ਕਚਹਿਰੀ ਦੇ ਵਿੱਚ ਕੱਲ੍ਹ ਦੇ ਦਿਨ ਉਹਨਾਂ ਨੇ ਜਿਹੜਾ ਸੀ ਸ- ਅਹ ਉੱਥੇ ਕਚਹਿਰੀ ਦੇ ਵਿੱਚ ਪੇਸ਼ ਹੋਣਾ ਸੀ ਤੇ ਅੱਜ ਦੀ ਰਾਤ ਉਹ ਠੰਡੇ ਬੁਰਜ ਦੇ ਵਿੱਚ ਕੱਟਦੇ ਨੇ ਤੇ ਅੱਜ ਉਹਨਾਂ ਨੂੰ ਜਿਹੜਾ ਵਾ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ। ਦੋਸਤੋ, ਇਹ ਸੀ ਅੱਜ ਦਾ ਇਤਿਹਾਸ। ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਛੋਟਾ ਭਰਾ ਸਮਝ ਕੇ ਮਾਫ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।